ਤਿੰਨ ਸਾਲ ਪੁਰਾਣਾ ਗਾਣਾ ਆਇਆ ਹੋਇਆ, ਤੁਹਾਨੂੰ ਅੱਜ ਹੀ ਕਿਉਂ ਯਾਦ ਆਇਆ? ਤਿੰਨ ਸਾਲ ਤੁਸੀਂ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਸੀ, ਉਹਨਾਂ ਨਾਲ ਕੋਈ ਫੋਨ ਤੇ ਗੱਲ ਹੋਈ ਕਿ ਤੁਹਾਨੂੰ ਮਿਲਣਾ ਚਾਹੁੰਦੇ ਆ, ਸਿੱਧੀ ਤੁਸੀਂ ਕੰਪਲੇਂਟ ਦਰਜ ਕਰਾਈ?
ਨਹੀਂ, ਮੇਰੀ ਮਾਸੀ ਦੀ ਕੁੜੀ ਲੱਗਦੀ, ਉਹਨੂੰ ਮੈਂ ਬੁਲਾਵਾਂ? ਉਹਦੀ ਡਿਊਟੀ ਬਣਦੀ ਫਿਰ ਤੱਕ ਆਵੇ। ਗਾਣਾ ਅੱਜ ਵੀ ਐਕਟਿਵ ਹੈ। ਜੇ ਅੱਜ ਵੀ ਉਹ ਗਾਣਾ ਐਕਟਿਵ ਹੈ ਤੇ ਕ੍ਰਾਈਮ ਤੇ ਕੰਟੀਨਿਊ ਚੱਲ ਰਿਹਾ। ਸੋ ਪਰਚਾ ਦਰਜ ਕਰਾਉਣ ਦੀ ਜਿਹੜੀ ਪ੍ਰੋਵੀਜ਼ਨ ਹੈ, ਉਹ ਲਾਅ 'ਚ ਹੈਗੀ ਹੈ ਤੇ ਮੈਂ ਕੰਪਲੇਂਟ ਪਾਤੀ ਉਹਦੀ, ਹੁਣ ਪਰਚਾ ਦਰਜ ਹੋ ਜਾਏਗਾ। ਮੈਂ ਕਿਹਾ ਮੈਂ ਐਕਟਰ ਬਣਨਾ, ਕਾਲਾ ਕੋਟ ਐਕਟਰ ਬਣਨ ਕਰਕੇ ਪਾਇਆ ਹੈ ਨਾ।
ਕਾਲਾ ਕੋਟ ਕਿਉਂ?
ਇਹੋ ਇਹੋ ਲੋਕ ਕਰਦੇ ਨੇ ਕਿ ਟੀਆਰਪੀ। ਭਾਜੀ, ਮੈਂ ਮੇਰੇ ਕੋਲ ਮੈਂ ਸੌ ਡੇਢ ਸੌ ਕੇਸ ਗਰੀਬਾਂ ਦਾ ਵੀ ਹੋਣਾ, ਤੁਸੀਂ ਮੇਰੀ ਇੰਟਰਵਿਊ ਲੈਣ ਕਿਉਂ ਨਹੀਂ ਆਉਂਦੇ? ਮੇਰਾ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ, ਮੈਂ ਕੋਈ ਵੱਟ ਨਹੀਂ ਵੰਡਣੀ, ਮੈਂ ਕੋਈ ਮਕਾਨ ਦੀ ਰਜਿਸਟਰੀ ਨਹੀਂ ਕਰਾਉਣੀ। ਪਰ ਪ੍ਰੋਬਲਮ ਮੈਨੂੰ ਕਿੱਥੇ ਹੈ ਕਿ ਪੰਜਾਬ ਦਾ ਕਲਚਰ ਮਾੜਾ ਮੋਟਾ ਬਚਿਆ, ਇਹ ਵਿਰਾਸਤ ਨੂੰ ਖਤਮ ਨਾ ਕੀਤਾ ਜਾਵੇ। ਬਟ ਉਹ ਮਰਿਆਦਾ ਤੋਂ ਜਦੋਂ ਬਾਹਰ ਜਾਂਦੇ ਨੇ ਪੈਸੇ ਕਮਾਉਣ ਲਈ ਤੇ ਯਾਦ ਕਰਾਉਣਾ ਪੈਂਦਾ ਹੈ ਕਿ ਡੈਡੀ ਜੀ ਹੈਗੇ ਨੇ, ਹੈ ਨਾ? ਕਾਨੂੰਨ ਸਭ ਦਾ ਡੈਡੀ ਹੈ।
ਤਿੰਨ ਸਾਲ ਪੁਰਾਣਾ ਗਾਣਾ ਆਇਆ ਹੋਇਆ, ਤੁਹਾਨੂੰ ਅੱਜ ਹੀ ਕਿਉਂ ਯਾਦ ਆਇਆ? ਤਿੰਨ ਸਾਲ ਤੁਸੀਂ ਉਹਨਾਂ ਨਾਲ ਮੁਲਾਕਾਤ ਕਰ ਸਕਦੇ ਸੀ, ਉਹਨਾਂ ਨਾਲ ਕੋਈ ਫੋਨ ਤੇ ਗੱਲ ਹੋਈ ਕਿ ਤੁਹਾਨੂੰ ਮਿਲਣਾ ਚਾਹੁੰਦੇ ਆ, ਸਿੱਧੀ ਤੁਸੀਂ ਕੰਪਲੇਂਟ ਦਰਜ ਕਰਾਈ ਹੈ?
ਨਹੀਂ, ਮੇਰੀ ਮਾਸੀ ਦੀ ਕੁੜੀ ਲੱਗਦੀ, ਉਹਨੂੰ ਮੈਂ ਬੁਲਾਵਾਂ? ਉਹਦੀ ਡਿਊਟੀ ਬਣਦੀ ਫਿਰ ਤੱਕ ਆਵੇ।
ਨਹੀਂ
ਮੈਂ ਮੇਰੀ ਗੱਲ ਸੁਣੋ, ਇਹ ਕ੍ਰਾਈਮ ਦੀ ਇੱਕ ਭਾਸ਼ਾ ਹੈ, ਮੈਂ ਪਬਲਿਕ ਨੂੰ ਵੀ ਨੌਲੇਜ ਦੇ ਦਿੰਦਾ। ਜਿੱਦਣ ਤੁਹਾਨੂੰ ਨੌਲੇਜ ਹੋਈ ਹੈ, ਉਦੋਂ ਤੋਂ ਤੁਹਾਡਾ ਕਾਜ਼ ਆਫ ਐਕਸ਼ਨ ਸ਼ੁਰੂ ਹੁੰਦਾ। ਤੇ ਮੈਨੂੰ ਸੱਤ ਤਰੀਕ ਨੂੰ ਸ਼ਾਮ ਦੇ ਟਾਈਮ ਤੇ ਮੈਂ ਉਹ ਗਾਣਾ ਵੇਖਿਆ ਤੇ ਮੈਨੂੰ ਉਦੋਂ ਉਹਦੇ ਤੇ ਖਲਕਤ ਮਹਿਸੂਸ ਹੋਈ ਤੇ ਆਪਾਂ ਅੱਠ ਨੂੰ ਵਾਪਸ ਆਏ ਹਾਂ। ਨੌ ਦਸ ਤਰੀਕ ਦੇ ਆਸ-ਪਾਸ ਮੈਂ ਕੰਪਲੇਂਟ ਫਾਈਲ ਕਰਤੀ ਹੈ ਤੇ ਕਮਿਸ਼ਨਰ ਪੁਲਿਸ ਜਲੰਧਰ, ਕਿਉਂਕਿ ਮੈਂ ਜਲੰਧਰ ਦੇ ਇਲਾਕੇ ਸੀ, ਜਿੱਦਣ ਕ੍ਰਾਈਮ ਜਿੱਦਣ ਮਰਜ਼ੀ ਹੋਇਆ ਹੋਵੇ, ਕੰਪਲੇਂਟ ਕਰਨ ਦਾ ਮੇਰੇ ਕੋਲ ਅਧਿਕਾਰ ਹੈ। ਮੋਰ ਓਵਰ ਗਾਣਾ ਅੱਜ ਵੀ ਐਕਟਿਵ ਹੈ। ਜੇ ਅੱਜ ਵੀ ਉਹ ਗਾਣਾ ਐਕਟਿਵ ਹੈ ਤੇ ਕ੍ਰਾਈਮ ਤੇ ਕੰਟੀਨਿਊ ਚੱਲ ਰਿਹਾ। ਸੋ ਪਰਚਾ ਦਰਜ ਕਰਾਉਣ ਦੀ ਜਿਹੜੀ ਪ੍ਰੋਵੀਜ਼ਨ ਹੈ, ਉਹ ਲਾਅ 'ਚ ਹੈਗੀ ਹੈ ਤੇ ਮੈਂ ਕੰਪਲੇਂਟ ਪਾਤੀ ਉਹਦੀ, ਹੁਣ ਪਰਚਾ ਦਰਜ ਹੋ ਜਾਏਗਾ।
ਮਤਲਬ ਪਰਚਾ ਦਰਜ ਹਾਲੇ ਨਹੀਂ ਹੋਇਆ?
ਪਤਾ ਨਹੀਂ ਮੈਨੂੰ, ਕੀ ਪਤਾ ਕਰਕੇ ਰੱਖ ਲਿਆ ਹੋਵੇ ਪੁਲਿਸ ਨੇ ਤੇ ਮੈਨੂੰ ਦੱਸਿਆ ਨਾ ਹੋਵੇ, ਪਰ ਹਾਲੇ ਤੱਕ ਮੇਰੇ ਕੋਲ ਸੂਚਨਾ ਨਹੀਂ ਹੈ।
ਨਹੀਂ, ਸੁਨੀਲ ਕੁਮਾਰ ਮੱਲਨ, ਸਿੰਗਰਾਂ ਨੂੰ ਕਿਉਂ ਅਸੀਂ ਟਾਰਗੇਟ ਨਹੀਂ ਕਹਿ ਸਕਦੇ ਵੀ ਸਿੰਗਰਾਂ ਤੇ ਕਿਉਂ ਕੋਈ ਟੀਆਰਪੀ ਦਾ ਕੋਈ ਕਾਰਨ ਹੈਗਾ? ਮੂਸੇਵਾਲ ਤੋਂ ਲੈ ਕੇ ਕਈ ਨਾਮੀ ਸਿੰਗਰ ਹੈਗੇ ਨੇ ਜਿਨ੍ਹਾਂ ਨੂੰ ਤੁਸੀਂ ਕੰਪਲੇਂਟ ਦਰਜ ਕਰਾਈਆਂ, ਕੀ ਇਸ ਦੇ ਪਿੱਛੇ ਕਾਰਨ ਹੈ?
ਕੋਰਟ ਕੇਸ।
ਕਿ ਪੰਜਾਬੀ ਇੰਡਸਟਰੀ ਦੇ ਕੋਈ ਨਾ ਕੋਈ ਤੁਹਾਡਾ ਕੋਈ ਉਹ ਰਿਸ਼ਤਾ ਤਾਂ ਨਹੀਂ ਕੋਈ ਅਜਿਹਾ ਹੈਗਾ?
ਮੈਂ ਐਕਟਰ ਬਣਨਾ, ਮੈਂ ਕਿਹਾ ਮੈਂ ਐਕਟਰ ਬਣਨਾ, ਕਾਲਾ ਕੋਟ ਐਕਟਰ ਬਣਨ ਕਰਕੇ ਪਾਇਆ ਹੈ ਨਾ।
ਹਾਂਜੀ, ਫਿਰ ਕਾਲਾ ਕੋਟ ਕਿਉਂ ਪਾਇਆ?
ਇਹੋ ਇਹੋ ਲੋਕ ਕਰਦੇ ਨੇ ਕਿ ਟੀਆਰਪੀ। ਭਾਜੀ, ਮੈਂ ਮੇਰੇ ਕੋਲ ਮੈਂ ਕਿਹਾ ਸੌ ਡੇਢ ਸੌ ਕੇਸ ਗਰੀਬਾਂ ਦਾ ਵੀ ਹੋਣਾ, ਤੁਸੀਂ ਮੇਰੀ ਇੰਟਰਵਿਊ ਲੈਣ ਕਿਉਂ ਨਹੀਂ ਆਉਂਦੇ? ਮੇਰਾ ਸਵਾਲ ਬੜਾ ਸਿੰਪਲ ਹੈ। ਤੁਹਾਨੂੰ ਵੀ ਅੱਜ Jasmine Sandlas ਤੇ ਮੈਂ ਕੰਪਲੇਂਟ ਪਾਈ ਨਿੱਕੀ ਜੀ, ਤੁਸੀਂ ਮੈਨੂੰ ਪੁੱਛਣ ਆ ਗਏ, ਅਦਰਵਾਈਜ਼ ਕਿਉਂ ਨਹੀਂ ਆਉਂਦੇ ਕਿ ਮੱਲਨ ਸਾਹਿਬ ਹੋਰ ਕਿਹੜੇ ਕਿਹੜੇ ਕੰਮ ਕੀਤੇ ਜੇ? ਕਹਿਣ ਦਾ ਭਾਵ ਇਹ ਹੈ ਕਿ ਮੇਰਾ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ, ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ, ਮੈਂ ਕੋਈ ਵੱਟ ਨਹੀਂ ਵੰਡਣੀ, ਮੈਂ ਕੋਈ ਮਕਾਨ ਦੀ ਰਜਿਸਟਰੀ ਨਹੀਂ ਕਰਾਉਣੀ। ਪਰ ਪ੍ਰੋਬਲਮ ਮੈਨੂੰ ਕਿੱਥੇ ਹੈ ਕਿ ਪੰਜਾਬ ਦਾ ਕਲਚਰ ਮਾੜਾ ਮੋਟਾ ਬਚਿਆ, ਇਹ ਵਿਰਾਸਤ ਨੂੰ ਖਤਮ ਨਾ ਕੀਤਾ ਜਾਵੇ ਔਰ ਇਹਨਾਂ ਲੋਕਾਂ ਦੇ ਉੱਤੇ ਥੋੜ੍ਹਾ ਜਿਹਾ ਸ਼ਿਕੰਜਾ ਕੱਸਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਮੇਰਾ ਯੂਥ ਇਹਨੂੰ ਵੇਖਦਾ ਤੇ ਉਹ ਇਨਫਲੂਐਂਸ ਹੋ ਜਾਂਦਾ।
ਮਤਲਬ ਕਈ ਪਲੇਟਫਾਰਮ ਅਜਿਹੇ ਹਨ ਜਿਨ੍ਹਾਂ ਤੇ ਬਹੁਤ ਕੁਝ ਚੱਲਦਾ ਹੈ ਵੀ ਅਸੀਂ ਕਈ ਵਾਰੀ ਅਸੀਂ ਚੇਂਜ ਕਰ ਲੈਂਦੇ ਹਾਂ, ਅਸੀਂ ਹੌਲੀ ਕੀ ਪੰਜਾਬ ਛੱਡ ਕੇ ਅਦਰ ਇੰਡਸਟਰੀ ਦੀ ਵੀ ਗੱਲ ਕਰੀਏ, ਉਹਨਾਂ ਖਿਲਾਫ ਕਦੇ ਸੋਚਿਆ ਕਦੇ?
ਆ ਦੇਖੋ, ਜਿਹੜੇ ਆ ਸੋ ਕਾਲਡ ਕਮੇਡੀਅਨ ਸੀ ਬੇਨਸਲੇ, ਉਹਨਾਂ ਦੇ ਵੀ ਤਾਂ ਪਰਚਾ ਹੋਇਆ ਨਾ। ਠੀਕ ਹੈ, ਇਹ ਬੇਸਿਕਲੀ ਕੰਮ ਹੈ ਪਬਲਿਕ ਸਰਵੈਂਟ ਦਾ, ਸਾਈਬਰ ਕ੍ਰਾਈਮ ਸੈੱਲ ਦਾ, ਕਿ ਚੈੱਕ ਕਰੇ ਤੇ ਪਰਚਾ ਕਰਿਓ। ਨਹੀਂ ਕਰਦੇ, ਅਸੀਂ ਕੰਪਲੇਂਟ ਪਾਉਂਦੇ ਆ, ਫਿਰ ਵੀ ਕਾਰਵਾਈ ਹੁੰਦੀ ਕਦੀ ਨਹੀਂ ਹੁੰਦੀ, ਕੋਰਟ ਕੇਸ ਕਰਦੇ ਆ। ਸੋ ਅਲਟੀਮੇਟਲੀ ਡਿਊਟੀ ਉਹਨਾਂ ਦੀ ਹੈ। ਮੇਰਾ ਕੋਈ ਫਿਕਸ ਟਾਰਗੇਟ ਸਿੰਗਰ ਨਹੀਂ ਹੈ, ਬਟ ਇਹ ਲੋਕ ਇਨਫਲੂਐਂਸਰ ਨੇ ਸੁਸਾਇਟੀ ਦੇ। ਇਹਨਾਂ ਦੇ ਗਾਣਿਆਂ ਤੇ ਥ੍ਰਿਲ ਕਰਕੇ ਅਸੀਂ ਵੀ ਨੱਚਦੇ ਹਾਂ, ਬਟ ਉਹ ਮਰਿਆਦਾ ਤੋਂ ਜਦੋਂ ਬਾਹਰ ਜਾਂਦੇ ਨੇ ਪੈਸੇ ਕਮਾਉਣ ਲਈ, ਤੇ ਯਾਦ ਕਰਾਉਣਾ ਪੈਂਦਾ ਹੈ ਕਿ ਡੈਡੀ ਜੀ ਹੈਗੇ ਨੇ, ਹੈਨਾ? ਕਾਨੂੰਨ ਸਭ ਦਾ ਡੈਡੀ ਹੈ, ਤੇ ਉਹ ਡੈਡੀ ਜੀ ਜਿੰਦਾ ਹੈ।